ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਵਾਰੀ ਗੁਰੂ ਨਾਨਕ ਦੇਵ ਜੀ ਤੇ ਭਾਈ ਮਰਦਾਨਾ ਯਾਤਰਾ ਕਰਦੇ ਕਰਦੇ ਕੁਰਕਸ਼ੇਤਰ ਪਹੁੰਚੇ, ਜਿਸ ਜਗ੍ਹਾ ਤੇ ਕਿਸੇ ਵੇਲੇ ਮਹਾਭਾਰਤ ਦਾ ਯੁੱਧ ਹੋਇਆ ਸੀ। ਉਸ ਸਮੇਂ ਉੱਥੇ ਸੂਰਜ ਗ੍ਰਹਿਣ ਲੱਗਾ ਹੋਇਆ ਸੀ, ਜਿਸ ਕਰਕੇ ਉੱਥੇ ਬਹੁਤ ਸਾਰੇ ਲੋਕ ਆ ਰਹੇ ਸਨ। ਉੱਥੇ ਗੁਰੂ ਜੀ ਤੇ ਭਾਈ ਮਰਦਾਨਾ ਇੱਕ ਸਾਈਡ 'ਤੇ ਬੈਠ ਗਏ ਤੇ ਦੇਖਣ ਲੱਗੇ ਕਿ ਬਹੁਤ ਸਾਰੇ ਲੋਕ ਆਪਣੇ ਪਾਪਾਂ ਨੂੰ ਬਖਸ਼ਾਉਣ ਆਏ ਹੋਏ ਸਨ ਤੇ ਮੰਗਤਿਆਂ ਨੂੰ ਦਾਨ ਦੇ ਰਹੇ ਸਨ। ਜਿਵੇਂ ਉਹਨਾਂ ਨੂੰ ਭਰਮ ਬਣਿਆ ਹੋਇਆ ਸੀ ਕਿ ਜੇਕਰ ਕੋਈ ਗ੍ਰਹਿਣ ਲੱਗਣ ਸਮੇਂ ਦਰਿਆ ਵਿੱਚ ਇਸ਼ਨਾਨ ਕਰੇ ਤੇ ਦਾਨ ਕਰੇ, ਉਸਦੇ ਸਾਰੇ ਪਾਪ ਬਖਸ਼ੇ ਜਾਣਗੇ। ਉਹ ਆਪਣੇ ਪਾਪਾਂ ਨੂੰ ਬਖਸ਼ਾਉਣ ਵਾਸਤੇ ਗੁਰੂ ਨਾਨਕ ਦੇਵ ਜੀ ਇਹ ਸਭ ਕੁਝ ਇੱਕ ਪਾਸੇ ਬੈਠ ਕੇ ਦੇਖ ਰਹੇ ਸਨ ਤੇ ਰਾਜੇ ਜਨਕ ਕੁਮਾਰ ਨੇ ਇੱਕ ਹਿਰਨ ਗੁਰੂ ਪਾਸ ਰੱਖ ਕੇ ਇੱਕ ਬੇਨਤੀ ਕੀਤੀ, ਕਿਹਾ, ਹੇ ਗੁਰੂ ਜੀ, ਮੇਰੇ ਕੋਲ ਦਾਨ ਕਰਨ ਵਾਸਤੇ ਇਹ ਹਿਰਨ ਹੀ ਹੈ। ਇਸ ਦਾ ਮੈਂ ਰਸਤੇ ਵਿੱਚ ਸ਼ਿਕਾਰ ਕੀਤਾ ਸੀ, ਕਿਰਪਾ ਕਰਕੇ ਇਹ ਸਵੀਕਾਰ ਕਰੋ। ਗੁਰੂ ਜੀ ਨੇ ਉਸ ਹਿਰਨ ਨੂੰ ਸਵੀਕਾਰ ਕਰ ਲਿਆ। ਫਿਰ ਭਾਈ ਮਰਦਾਨੇ ਨੂੰ ਕਿਹਾ, ਇਸ ਹਿਰਨ ਨੂੰ ਅੱਗ ਵਿੱਚ ਪੱਕਣ ਨੂੰ ਰੱਖ ਦੇ। ਫਿਰ ਭਾਈ ਸਾਹਿਬ ਨੇ ਹਿਰਨ ਨੂੰ ਅੱਗ ਵਿੱਚ ਪੱਕਣ ਲਈ ਰੱਖ ਦਿੱਤਾ। ਇਹ ਸਭ ਕੁਝ ਦੇਖ ਕੇ ਬ੍ਰਾਹਮਣ ਭੱਜੇ ਭੱਜੇ ਉਸ ਜਗ੍ਹਾ 'ਤੇ ਆ ਗਏ ਤੇ ਕਹਿਣ ਲੱਗੇ, ਇਸ ਸ਼ੁਭ ਸਮੇਂ 'ਤੇ ਕੋਈ ਵੀ ਅੱਗ ਨਹੀਂ ਬਾਲ ਸਕਦਾ, ਕਿਉਂਕਿ ਅੱਜ ਦੇ ਦਿਨ ਅੱਗ ਬਾਲਣਾ ਬਹੁਤ ਵੱਡਾ ਪਾਪ ਹੈ। ਅੱਜ ਕੋਈ ਵੀ ਚੀਜ਼ ਪਕਾਈ ਨਹੀਂ ਜਾ ਸਕਦੀ, ਸਿਰਫ ਦਾਨ ਪੁੰਨ ਹੀ ਕੀਤਾ ਜਾ ਸਕਦਾ ਹੈ। ਨਾਨੂ ਬ੍ਰਾਹਮਣ ਭਾਈ ਮਰਦਾਨੇ ਨੂੰ ਪੁੱਛਣ ਲੱਗਾ ਕਿ ਇਸ ਪਤੀਲੇ ਵਿੱਚ ਕੀ ਧਰਿਆ ਹੋਇਆ ਹੈ? ਤੇ ਭਾਈ ਮਰਦਾਨੇ ਨੇ ਉੱਤਰ ਵਿੱਚ ਕਿਹਾ, ਇਸ ਪਤੀਲੇ ਵਿੱਚ ਹਿਰਨ ਦਾ ਮਾਸ ਧਰਿਆ ਹੋਇਆ ਹੈ। ਤੇ ਭਾਈ ਮਰਦਾਨੇ ਦੇ ਮੂੰਹੋਂ ਇਹ ਗੱਲ ਸੁਣ ਕੇ ਨਾਨੂ ਬ੍ਰਾਹਮਣ ਹੋਰ ਤੜਫ ਉੱਠਿਆ ਤੇ ਰੌਲਾ ਪਾਉਣ ਲੱਗਾ ਤੇ ਗੁਰੂ ਜੀ ਨੇ ਉਹਨਾਂ ਬ੍ਰਾਹਮਣਾਂ ਨੂੰ ਸਮਝਾਇਆ ਕਿ ਪੇਟ ਦੀ ਭੁੱਖ ਦੂਰ ਕਰਨ ਲਈ ਕੁਝ ਵੀ ਪਕਾਉਣਾ ਪਾਪ ਨਹੀਂ ਹੈ, ਪਰ ਝੂਠ ਬੋਲ ਕੇ ਨਾ ਸਮਝ ਲੋਕਾਂ ਨੂੰ ਲੁੱਟਣਾ ਪਾਪ ਹੈ। ਤਾਂ ਤੁਸੀਂ ਦੱਸੋ, ਜੇਕਰ ਇੱਕ ਪਾਪੀ ਦੂਸਰਿਆਂ ਪਾਪੀਆਂ ਨੂੰ ਦਾਨ ਦੇਵੇਗਾ ਤਾਂ ਉਸ ਦੇ ਪਾਪ ਕਿਵੇਂ ਦੂਰ ਹੋ ਸਕਦੇ ਹਨ? ਤੇ ਤੁਸੀਂ ਉਹਨਾਂ ਦਾ ਪਾਪ ਦੂਰ ਕਰਨ ਲਈ ਇਹਨਾਂ ਕੋਲੋਂ ਦਾਨ ਲੈ ਰਹੇ ਹੋ ਤੇ ਤੁਹਾਨੂੰ ਇਹ ਵੀ ਨਹੀਂ ਪਤਾ ਕਿ ਮਾਸ ਹੈ ਕੀ ਹੈ। ਸਾਡਾ ਸਾਰਾ ਸਰੀਰ ਮਾਸ ਨਾਲ ਭਰਿਆ ਹੋਇਆ ਹੈ। ਮਾਸ ਮਾਸ ਨੂੰ ਹੀ ਖਾਂਦਾ ਹੈ ਤੇ ਮਾਸ ਮਾਸ ਨੂੰ ਘਰ ਵਿੱਚ ਵਿਆਹ ਕੇ ਲਿਆਉਂਦਾ ਹੈ ਤੇ ਮਾਸ ਮਾਸ ਨੂੰ ਹੀ ਜਨਮ ਦਿੰਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।